ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਚਲੋ ਜੀ, ਅੱਜ ਦੀ ਵੀਡੀਓ ਸਟਾਰਟ ਕਰ ਦਿਆਂਗੇ, ਜਿਹਦੇ ਵਿੱਚ ਕਿ ਆਪਾਂ ਤੁਹਾਨੂੰ ਦੱਸਾਂਗੇ ਕਿ ਮੈਂ ਜਿਹੜੇ ਪੁਰਾਣੇ ਸੂਟ ਸੀ ਉਹਨਾਂ ਦਾ reuse ਕੀਤਾਗਾ। ਜ਼ਿਆਦਾ ਪੁਰਾਣੇ ਵੀ ਨਹੀਂ ਸੀਗੇ ਤੇ ਮਤਲਬ ਕਿ 1 ਸਾਲ ਪਹਿਲਾਂ ਸਿਉਂਤੇ ਹੋਏ ਸੀ, 1-1.5 ਸਾਲ ਪਹਿਲਾਂ। ਇਹਦੇ ਵਿੱਚ ਆਪਾਂ ਕਢਾਈ ਵਾਲੇ ਸੂਟਾਂ ਬਾਰੇ ਨਹੀਂ ਗੱਲ ਕਰਾਂਗੇ, ਜਿਵੇਂ ਕਿ ਕਢਾਈ ਆਪਾਂ ਐਮਬ੍ਰੋਇਡਰੀ ਯੂਜ਼ ਕਰ ਦਿਆਂਗੇ ਪੁਰਾਣੀ, ਹਨਾ। ਇਹਦੇ ਵਿੱਚ ਵੀਰੇ ਜੋਰਜੱਟ ਦੇ ਮੇਰੇ ਸੂਟ ਸੀਗੇ ਜਿਹੜੇ ਮੈਂ ਪਹਿਲਾਂ ਸਟਿਚ ਕਰਵਾਏ ਸੀਗੇ, ਤੇ ਉਹਨਾਂ ਤੇ ਮੈਂ ਕੋਈ ਵੀ ਮਤਲਬ ਕਿ ਡਿਜ਼ਾਈਨ ਵਗੈਰਾ ਨਹੀਂ ਸੀ ਪਵਾਇਆ, ਕੋਈ ਲੈਸ ਵਗੈਰਾ ਨਹੀਂ ਸੀ ਲਵਾਈ, ਹਨਾ। ਤਾਂ ਹੁਣ ਮੈਨੂੰ ਜਦੋਂ ਮੈਂ ਪਾਉਂਦੀ ਸੀ ਨਾ, ਸਿੰਪਲ ਜੇ ਲੱਗਦੇ ਸੀਗੇ ਕਿ ਜੀ ਅੱਕ ਗਿਆ ਸੀਗਾ, ਪਾਉਣ ਨੂੰ ਜੀ ਨਹੀਂ ਸੀ ਕਰਦਾ। ਤੇ ਜੋਰਜੱਟ ਦੇ ਸੂਟ ਮੈਨੂੰ ਕਾਫੀ ਪਸੰਦ ਨੇਗੇ। ਜਿਵੇਂ ਹੁਣ ਸੀਜ਼ਨ ਚੱਲ ਰਿਹਾ ਹਨਾ, ਨਾ ਹੀ ਠੰਡ ਹੈ ਜ਼ਿਆਦਾ ਤੇ ਨਾ ਹੀ ਗਰਮੀ ਹੈ, ਹੁਣ ਇਹ ਪੈਣਗੇ ਹਨਾ, ਮਹੀਨਾ ਮਹੀਨਾ ਡੇਢ ਮਹੀਨਾ ਤੱਕ ਪੈ ਜਾਣਗੇ। ਉਸ ਤੋਂ ਬਾਅਦ ਜ਼ਿਆਦਾ ਗਰਮੀ ਹੋ ਜਾਊਗੀ, ਫੇਰ ਨਹੀਂ ਪੈਣੇ ਹੈਗੇ ਹਨਾ। ਤਾਂ ਹੁਣ ਮੈਂ ਇਹਨਾਂ ਦਾ ਥੋੜੀ ਜਿਹੀ ਇਹਨਾਂ ਤੇ ਕਲਾਕਾਰੀ ਕੀਤੀ ਆਪਦੀ, ਕਿ ਇਹਨਾਂ ਨੂੰ ਪਾਉਣ ਨੂੰ ਜਿਹੜਾ ਦਿਲ ਕਰਨ ਲੱਗ ਗਿਆ ਮੇਰਾ ਫਿਰ ਤੋਂ। ਪਹਿਲਾਂ ਇਹ ਜੇ ਹੋ ਗਿਆ ਸੀ ਕਿ ਨਾ ਵੀ ਚੰਗੇ ਜੇ ਨਹੀਂ ਸੀ ਲੱਗਦੇ, ਪਾਉਣ ਨੂੰ ਵੀ ਨਹੀਂ ਜੀ ਕਰਦਾ ਸੀਗਾ, ਨਾਲੇ ਪੁਰਾਣੇ ਨਹੀਂ ਸੀਗੇ, ਨਵੇਂ ਸੂਟ ਪਏ ਸੀਗੇ, ਇੱਕ ਇੱਕ ਦੋ ਦੋ ਵਾਰੀ ਪਾਏ ਹੋਏ ਸੀਗੇ। ਤੇ ਨਾਲ ਤਾਂ ਮੈਂ ਥੋੜੇ ਜਿਹੇ ਇਹਨਾਂ ਨੂੰ ਨੀਵੇਂ ਕਰ ਲਿਆ, ਇੱਕ ਸੂਟ ਨੂੰ ਨੀਵਾਂ ਕੀਤਾ ਮੈਂ ਦੋ ਨੂੰ, ਤੇ ਇੱਕ ਐਦਾਂ ਹੀ ਰੱਖਿਆਗਾ ਕਿ ਉਹ ਪਹਿਲਾਂ ਹੀ ਨੀਵਾਂ ਸੀਗਾ। ਤੇ ਨਾਲ ਨਾਲ ਮੈਂ ਥੋੜੀ ਜਿਹੀ ਕਿ ਇਹਨਾਂ ਨੂੰ ਡਿਜ਼ਾਈਨਰ ਦੀ ਲੁੱਕ ਦੇਤੀ, ਜਿਹਦੇ ਨਾਲ ਇਹਨਾਂ ਨੂੰ ਪਾਉਣ ਨੂੰ ਮੇਰਾ ਦਿਲ ਕਰਨ ਲੱਗ ਗਿਆ। ਤੇ ਤੁਸੀਂ ਦੇਖ ਸਕਦੇ ਹੋ ਪਹਿਲਾ ਫਸਟ ਸੂਟ ਜਿਹੜਾ ਮੈਂ ਪਾਇਆ ਹੋਇਆ, ਇਹ ਤੇ ਮੈਂ ਬਾਹਾਂ ਤੇ ਡਿਜ਼ਾਈਨ ਪਾਇਆਗਾ ਤੇ ਘੇਰੇ ਤੇ ਮੈਂ ਕੁਛ ਨਹੀਂ ਕੀਤਾ। ਇਹਦੇ ਘੇਰੇ ਤੇ ਸਿਰਫ ਮੈਂ ਐਦਾਂ ਦੀ ਜਿਹੜੀ ਲੈਸ ਲਾਈ ਹੈਗੀ, ਕਿਉਂਕਿ ਇਹ ਪਹਿਲਾਂ ਹੀ ਨੀਵੀਂ ਸੀ ਕੁੜਤੀ, ਇਹਨੂੰ ਨੀਵੀਂ ਕਰਨ ਦੀ ਮੈਨੂੰ ਕੋਈ ਲੋੜ ਨਹੀਂ ਸੀਗੀ। ਤੇ ਬਾਕੀ ਹਨਾ ਤੁਸੀਂ ਬਾਹਾਂ ਵਾਲਾ ਸੇਮ ਡਿਜ਼ਾਈਨ ਤੁਸੀਂ ਘੇਰੇ ਤੇ ਕਰ ਸਕਦੇ ਹੋ ਆਪਦੇ ਸੂਟ ਤੇ, ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ। ਮੈਂ ਜ਼ਿਆਦਾ ਨਹੀਂ ਸੀ ਕਰਨਾ ਚਾਹੁੰਦੀ, ਤਾਂ ਕਰਕੇ ਮੈਂ ਘੇਰੇ ਤੇ ਨਹੀਂ ਲਾਈ ਇਹ ਚੀਜ਼। ਤੇ ਤੁਸੀਂ ਦੇਖ ਸਕਦੇ ਹੋ ਬਾਹਾਂ ਮੈਂ ਇਹਦੀਆਂ ਇਸ ਤਰ੍ਹਾਂ ਬਣਾਈਆਂ ਨੇਗੀਆਂ। ਜਿਹੜੀ ਇਹਦੇ ਵਿੱਚ ਹਨਾ ਹਲਕਾ ਜਿਹਾ ਔਰੇਂਜ ਕਲਰ ਹੈਗਾ, ਤਾਂਹੀਓ ਮੈਂ ਔਰੇਂਜ ਕਲਰ ਦਾ ਦੁਪੱਟਾ ਜਿਹੜਾ ਇਹਦੇ ਨਾਲ ਲੈਂਦੀ ਹੁੰਦੀ ਆ। ਔਰੇਂਜ ਕਲਰ ਦੀ ਆਪਣੇ ਕੋਲ ਜਿਹੜਾ ਨੈੱਟ ਦੀ ਚੁੰਨੀ ਪਈ ਸੀ ਪੁਰਾਣੀ, ਕਿਉਂਕਿ ਨੈੱਟ ਦੀ ਚੁੰਨੀ ਹੁਣ ਕੋਈ ਇੰਨਾ ਲੈਂਦਾ ਨਹੀਂ ਹੈਗਾ ਹਨਾ। ਤੇ ਜੇ ਤੁਹਾਡੇ ਕੋਲ ਨੈੱਟ ਦਾ ਜਾਂ ਔਰਗੈਂਜ਼ਾ ਦਾ ਕੋਈ ਫੈਬਰਿਕ ਪਿਆ ਹੈਗਾ ਹਨਾ ਵੇਸਟ, ਆਪਾਂ ਸਟਿਚਿੰਗ ਕਰਦੇ ਹਾਂ ਜਾਂ ਆਪਣੀ ਕਿਸੇ ਬੁਟੀਕ ਤੋਂ ਵੀ ਲੈ ਸਕਦੇ ਆਪਾਂ, ਜੇ ਆਪਾਂ ਐਦਾਂ ਦਾ ਡਿਜ਼ਾਈਨ ਪਾਉਣਾ ਹੈਗਾ ਹਨਾ। ਤਾਂ ਮੇਰੇ ਕੋਲ ਇਹ ਦੁਪੱਟਾ ਪਿਆ ਸੀ ਜਾਲੀ ਵਾਲਾ, ਤਾਂ ਮੈਂ ਜਾਲੀ ਵਾਲਾ ਦੁਪੱਟਾ ਜਿਹੜਾ ਕੱਟ ਕੇ ਉਹਦੀ ਜਾਲੀ ਹੈ ਜਿਹੜੀ ਉਹ ਵਿੱਚ ਅਟੈਚ ਕਰਤੀ ਤੇ ਉੱਪਰੋਂ ਉਹਨੂੰ ਲੈਸਾਂ ਨਾਲ ਜਿਹੜੀ ਫਿਨਿਸ਼ਿੰਗ ਦੇਤੀ, ਜਿਹਦੇ ਨਾਲ ਇਹੀ ਸੂਟ ਹੈ ਜਿਹੜਾ ਕੱਲੀਆਂ ਬਾਹਾਂ ਤੇ ਡਿਜ਼ਾਈਨ ਪਾਉਣ ਨਾਲ ਇਹੀ ਸੂਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗਣਾ ਸ਼ੁਰੂ ਹੋ ਗਿਆ ਤੇ ਮੇਰਾ ਪਾਉਣ ਨੂੰ ਦਿਲ ਕਰਨ ਲੱਗ ਗਿਆ ਕਿ ਮੈਂ ਪਾ ਲਾਂ ਹਨਾ। ਤੇ ਬਸ ਫਸਟ ਸੂਟ ਤੇ ਆਪਾਂ ਇਹੀ ਕਲਾਕਾਰੀ ਕੀਤੀ ਹੈਗੀ, ਸੈਂਟਰ ਦੇ ਵਿੱਚ ਜਾਲੀ ਲਾ ਕੇ ਉਹਨੂੰ ਸਾਈਡਾਂ ਤੇ ਮਤਲਬ ਕਿ ਜਿਹੜਾ ਕੱਪੜਾ ਦਿਸਦਾ ਸੀ ਉਹਨੂੰ ਆਪਾਂ ਲੈਸ ਨਾਲ ਫਿਨਿਸ਼ਿੰਗ ਦੇਤੀ, ਜਿਹਦੇ ਨਾਲ ਇਹਦੀ ਲੁੱਕ ਦੇਖ ਸਕਦੇ ਹੋ ਤੁਸੀਂ ਹਨਾ ਕਿੰਨੀ ਸੋਹਣੀ ਆਈ ਹੈਗੀ। ਬਾਹਾਂ ਨੇ ਜਿਹੜੀਆਂ ਬਹੁਤ ਸੋਹਣੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਠੀਕ ਹੈ ਜੀ। ਤੇ ਜੇ ਤੁਸੀਂ ਨੀਵੀਆਂ ਵੀ ਕਰਨੀਆਂ ਨੇ ਹਨਾ, ਕੋਈ ਬਾਜ਼ੂ ਆਪਣੀ ਕੂਹਣੀ ਤੱਕ ਰਹਿ ਜਾਂਦੀ ਹੁੰਦੀ ਹੈ ਹਨਾ, ਤਾਂ ਇਹਦੇ ਹੈਲਪ ਨਾਲ ਜਿਹੜੀ ਨੀਵੀਂ ਵੀ ਹੋ ਜੂਗੀ ਬਾਂਹ, ਪਰ ਮੈਂ ਜ਼ਿਆਦਾ ਨੀਵੀਂ ਇਹਦੀ ਨਹੀਂ ਕੀਤੀ ਹੈਗੀ, ਸੈੱਟ ਜਿਹੀ ਰੱਖੀ ਹੈਗੀ, ਠੀਕ ਹੈ ਜੀ। ਹੁਣ ਆਪਾਂ ਸੈਕਿੰਡ ਦਿਖਾਉਂਦੇ ਹਾਂ ਤੁਹਾਨੂੰ। ਇਹਦਾ ਪ੍ਰਿੰਟ ਮੈਨੂੰ ਬਹੁਤ ਸੋਹਣਾ ਲੱਗਦਾ ਸੂਟ ਦਾ, ਮਤਲਬ ਕਿ ਬਹੁਤ ਜ਼ਿਆਦਾ ਜੀ ਨਾਲ ਲੈਤਾ ਸੀ ਮੈਂ ਇਹ ਵੀ ਐਂ ਜੇ ਇਮੈਜਿਨ ਕਰਕੇ ਕਿ ਮੈਂ ਪਾਉਂਗੀ ਕਿੰਨਾ ਸੋਹਣਾ ਲੱਗੂਗਾ ਹਨਾ, ਕਿੰਨਾ ਸੋਹਣਾ ਪ੍ਰਿੰਟ ਹੈਗਾ। ਤੇ ਪਰ ਜਦੋਂ ਸਿਉਂ ਲਿਆ ਹਨਾ ਕਿ ਸਿੰਪਲ ਹੋਣ ਕਰਕੇ ਕੋਈ ਲੈਸ ਵਗੈਰਾ ਨਹੀਂ ਸੀ ਲਵਾਈ, ਤਾਂ ਕਰਕੇ ਮੇਰਾ ਪਾਉਣ ਨੂੰ ਜਿਹੜਾ ਜੀ ਨਹੀਂ ਕਰਦਾ ਸੀਗਾ। ਫਿਰ ਮੈਂ ਇਹ ਤੇ ਵੀ ਥੋੜੀ ਜਿਹੀ ਕਲਾਕਾਰੀ ਕੀਤੀ ਆਪਦੀ, ਮੈਂ ਤੁਹਾਨੂੰ ਦਿਖਾਉਣੀ ਆ। ਇਹਦੇ ਵੀ ਮੇਰੇ ਕੋਲ ਮੈਂ ਨਾ ਵੀਡੀਓ ਵੀ ਸ਼ੇਅਰ ਕੀਤੀ ਹੋਈ ਹੈ। ਮੈਂ ਇੱਕ ਜਾਗੋ ਫੰਕਸ਼ਨ ਵਾਲਾ ਜਿਹੜਾ ਸੂਟ ਰੈਡੀ ਕੀਤਾ ਸੀ, ਜਿਹਦੇ ਵਿੱਚ ਆਪਾਂ ਵਾਈਟ ਘੱਗਰਾ ਬਣਾਇਆ ਸੀਗਾ। ਉਹ ਵਾਈਟ ਘੱਗਰੇ ਦੇ ਵਿੱਚੋਂ ਔਰਗੈਂਜ਼ਾ ਦਾ ਜਿਹੜਾ ਕੱਪੜਾ ਮੇਰੇ ਕੋਲ ਬਚਿਆ ਹੋਇਆ ਸੀਗਾ, ਜਿਹਦਾ ਆਪਾਂ ਇਹ ਤੇ ਯੂਜ਼ ਕੀਤਾ ਹੈਗਾ। ਉਹ ਕੱਪੜਾ ਸੀਗਾ ਜਿਹੜਾ ਮੈਂ ਸਾਂਭ ਰੱਖਿਆ ਸੀਗਾ, ਕਾਫੀ ਪਿਆ ਹੈਗਾ। ਹੋਰ ਸੂਟਾਂ ਤੇ ਵੀ ਆਪਾਂ ਇਦਾਂ ਦੀ ਕਲਾਕਾਰੀ ਕਰ ਸਕਦੇ ਹੈਗੇ, ਜਿਵੇਂ ਕਿ ਗਰਮੀ ਵਾਲੇ ਸੂਟ ਆਪਾਂ ਹੁਣ ਬਣਵਾਵਾਂਗੇ ਹਨਾ, ਤੁਸੀਂ ਵੀ ਬਣਵਾ ਸਕਦੇ ਹੋਗੇ ਐਦਾਂ ਦਾ ਡਿਜ਼ਾਈਨ ਆਪਦੀ ਬੁਟੀਕ ਤੋਂ ਬਣਵਾ ਸਕਦੇ ਹੋ। ਜੇ ਤੁਸੀਂ ਖੁਦ ਸਟਿਚਿੰਗ ਕਰਦੇ ਹੋ ਤਾਂ ਖੁਦ ਕਰ ਸਕਦੇ ਹੋ। ਇਹ ਤੇ ਵੀ ਉਹੀ ਚੀਜ਼ ਕੀਤੀ ਆਪਾਂ ਨੇ, ਵਿੱਚ ਔਰਗੈਂਜ਼ਾ ਦਾ ਜਿਹੜਾ ਕੱਪੜਾ ਲਾ ਕੇ ਸਾਈਡਾਂ ਤੇ ਲੈਸ ਨਾਲ ਫਿਨਿਸ਼ਿੰਗ ਦੇਤੀ ਇਹਨੂੰ। ਇੱਥੇ ਆਪਾਂ ਵਾਈਟ ਲੈਸ ਲਾਈ ਹੈ ਤੇ ਬਾਹਾਂ ਤੇ ਆਪਾਂ ਥੋੜਾ ਜਿਹਾ ਅਲੱਗ ਕੀਤਾ, ਬਾਹਾਂ ਤੇ ਆਪਾਂ ਵਾਈਟ ਲੈਸ ਮੂਹਰੇ ਲਾਈ ਹੈ ਤੇ ਇਹਨੂੰ ਫਿਨਿਸ਼ਿੰਗ ਹੈ ਜਿਹੜੀ ਉਹ ਪਰਪਲ ਜਿਹੀ ਲੈਸ ਨਾਲ ਦਿੱਤੀ ਹੈ, ਲਵੈਂਡਰ ਜਿਹੇ ਕਲਰ ਦੀ ਇਹ, ਠੀਕ ਹੈ ਜੀ। ਐਦਾਂ ਹੀ ਆਪਾਂ ਬਾਹਾਂ ਤੇ ਡਿਜ਼ਾਈਨ ਪਾਇਆ ਹੈਗਾ, ਠੀਕ ਹੈ। ਤੇ ਐਦਾਂ ਹੀ ਆਪਾਂ ਇਹਦੇ ਘੇਰੇ ਤੇ ਪਾਇਆ ਹੈਗਾ। ਜਿਹੜੇ ਕਿ ਸੂਟਾਂ ਨੂੰ ਪਾਉਣ ਨੂੰ ਜੀ ਨਹੀਂ ਸੀ ਕਰਦਾ, ਉਹੀ ਸੂਟ ਹੁਣ ਮੈਂ ਨਾ ਮਤਲਬ ਕਿ ਡੇਲੀ ਬਦਲ ਬਦਲ ਕੇ ਵੀਅਰ ਕਰਦੀ ਹੈਗੀ, ਜੀ ਕਰਨ ਲੱਗ ਗਿਆ ਉਹੀ ਸੂਟਾਂ ਨੂੰ ਪਾਉਣ ਦਾ। ਤੇ ਤੁਸੀਂ ਹੁਣ ਗਰਮੀ ਵਾਲੇ ਸੂਟ ਬਣਵਾਉਂਗੇ ਹਨਾ, ਸਾਰੇ ਆਪਾਂ ਬਣਵਾਵਾਂਗੇ ਤਾਂ ਆਪਾਂ ਉਹਨਾਂ ਤੇ ਵੀ ਇਦਾਂ ਦੀ ਜਿਹੜੀ ਡਿਜ਼ਾਈਨ ਹੈ ਜਿਹੜਾ ਪਵਾ ਸਕਦੇ ਆਂਗੇ, ਬਹੁਤ ਸੋਹਣਾ ਲੱਗਦਾ ਇਹ, ਠੀਕ ਹੈ ਜੀ। ਇਹ ਕੁੜਤੀ ਨਾਲ ਨਾਲ ਮੈਂ ਨੀਵੀਂ ਵੀ ਕਰ ਲਈ ਕਿਉਂਕਿ ਥੋੜੀ ਜਿਹੀ ਉੱਚੀ ਸੀਗੀ ਇਹ। ਤੇ ਇਹ ਸੀਗਾ ਸੈਕਿੰਡ ਆਪਣਾ ਸੂਟ। ਤੇ ਜਿਹੜਾ ਇਹ ਹੈਗਾ ਇਹ ਬਲੈਕ ਕਲਰ ਦਾ ਸੀ ਮੇਰਾ, ਇਹ ਵੀ ਥੋੜਾ ਜਿਹਾ ਉੱਚਾ ਬਣ ਗਿਆ ਸੀਗਾ। ਕੁਛ ਥੋੜਾ ਜਿਹਾ ਹਨਾ ਡਿਲੀਵਰੀ ਹੋਣ ਤੋਂ ਬਾਅਦ ਆਪਣਾ ਫਰਕ ਪੈ ਜਾਂਦਾ ਹੈਗਾ, ਤਾਂ ਉਹ ਪਹਿਲਾਂ ਵਾਲੇ ਸੂਟ ਪਤਾ ਨਹੀਂ ਕਿਉਂ ਉੱਚੇ ਲੱਗਣ ਲੱਗ ਜਾਂਦੇ ਨੇ। ਫਿਟਿੰਗ ਤਾਂ ਆ ਗਈ ਮੇਰੇ, ਉੱਚੇ ਜਿਹੇ ਲੱਗਣ ਲੱਗ ਗਏ, ਥੋੜੇ ਟਾਈਟ ਹੋ ਗਏ ਨਾ ਤਾਂ ਕਰਕੇ ਸ਼ਾਇਦ। ਇਹ ਤੇ ਆਪਾਂ ਕੁਛ ਨਹੀਂ ਕੀਤਾ, ਜਿਹੜੀ ਪਹਿਲਾਂ ਲੈਸ ਚੱਲਦੀ ਸੀ ਜਿਹਨੂੰ ਆਪਾਂ ਕਮੀਜ਼ਾਂ ਨੂੰ ਨੀਵੀਆਂ ਕਰਨ ਵਾਸਤੇ ਯੂਜ਼ ਕਰਦੇ ਸੀ, ਉਹੀ ਸਿੰਪਲ ਯੂਜ਼ ਕੀਤੀ ਹੈਗੀ। ਤੇ ਹੁਣ ਪਤਾ ਨਹੀਂ ਕਿਵੇਂ ਇਹ ਫਿਰ ਤੋਂ ਸੋਹਣੀ ਲੱਗਣ ਲੱਗ ਗਈ। ਕਿ ਪਹਿਲਾਂ ਆਪਾਂ ਹਨਾ ਜਿਹੜੀਆਂ ਆਪਣੀਆਂ ਮੰਮੀਆਂ ਹੁੰਦੀਆਂ ਸੀ ਕਮੀਜ਼ਾਂ ਨੀਵੀਆਂ ਕਰਨ ਵਾਸਤੇ ਹਨਾ, ਪਹਿਲਾਂ ਵਾਲੀਆਂ ਕਮੀਜ਼ਾਂ ਉੱਚੀਆਂ ਸੀ, ਫਿਰ ਨੀਵੀਆਂ ਪਾਉਣ ਲੱਗ ਗਏ ਸੀ, ਫਿਰ ਯੂਜ਼ ਕਰਦੇ ਸੀ ਇਹਦਾ। ਤੇ ਉਹੀ ਸੇਮ ਮੈਥਡ ਯੂਜ਼ ਕੀਤਾ ਆਪਾਂ ਨੇ, ਇਹਨੂੰ ਨੀਵੇਂ ਕਰ ਲਿਆ ਨਾਲੇ ਤਾਂ ਕਮੀਜ਼ ਨੂੰ ਤੇ ਨਾਲੇ ਇਹ ਸੋਹਣੀ ਲੱਗਣ ਲੱਗ ਗਈ, ਬਹੁਤ ਸੋਹਣੀ ਲੱਗਦੀ ਹੈ ਇਹ, ਐਦਾਂ ਦੀ ਲੈਸ ਹੈ ਇਹ।
ਤੇ ਐਦਾਂ ਹੀ ਆਪਾਂ ਇਹਦੀਆਂ ਬਾਹਾਂ ਕੀਤਾ। ਇਹ ਨਾ 3.5 ਮੀਟਰ ਦਾ ਸੂਟ ਬਣਾਇਆ ਸੀ ਮੈਂ, ਤਾਂ ਕਰਕੇ ਇਹਦੀਆਂ ਬਾਹਾਂ ਸੀਗੀਆਂ ਜਿਹੜੀਆਂ ਉਹ ਕੂਹਣੀਆਂ ਚੜਦੀਆਂ ਸੀਗੀਆਂ, ਬਾਹਲੀਆਂ ਛੋਟੀਆਂ ਸੀਗੀਆਂ, ਤੁਸੀਂ ਦੇਖ ਹੀ ਸਕਦੇ ਹੋਗੇ। ਆਹ ਦੇਖੋ, ਇੰਨੀਆਂ ਕੁ ਸੀਗੀਆਂ, ਇਹ ਕੂਹਣੀ ਜਿਹੀ ਤੇ ਰਹਿ ਜਾਂਦੀਆਂ ਸੀਗੀਆਂ। ਤਾਂ ਹਾਂ ਜੇ ਤਾਂ ਫਿਰ ਇਹਦੇ ਨਾਲ ਆਪਾਂ ਜਿਹੜਾ ਨੀਵਾਂ ਕਰ ਲਿਆ ਸੂਟ ਨੂੰ, ਨਾਲੇ ਤਾਂ ਤੇ ਨਾਲੇ ਜਿਹੜੀ ਆਹ ਲੈਸ ਲਾ ਕੇ ਇਹਨੂੰ ਇੱਕ ਡਿਜ਼ਾਈਨਰ ਜਿਹੀ ਲੁੱਕ ਦੇਤੀ ਆਪਾਂ ਨੇ, ਸੋਹਣਾ ਲੱਗਣ ਲੱਗ ਗਿਆ ਇਹੀ ਸੂਟ। ਇਹਨਾਂ ਤਿੰਨਾਂ ਸੂਟਾਂ ਦੇ ਮੈਨੂੰ ਪ੍ਰਿੰਟ ਬਹੁਤ ਸੋਹਣੇ ਲੱਗਦੇ ਸੀਗੇ ਤੇ ਪਰ ਪਾਉਣ ਨੂੰ ਜੀ ਨਹੀਂ ਕਰਦਾ ਸੀ ਕਿਉਂਕਿ ਜਮੀ ਸਿੰਪਲ ਸੀਗੇ, ਕੁਝ ਵੀ ਨਹੀਂ ਲਵਾਇਆ ਸੀ ਮੈਂ ਇਹਨਾਂ ਤੇ। ਤੇ ਇਹਨਾਂ ਨੂੰ ਲੈਸ ਵਗੈਰਾ ਨਾਲ ਜਿਹੜਾ ਮੈਂ ਡੈਕੋਰੇਟ ਕੀਤਾ ਮੈਂ, ਉਸ ਤੋਂ ਬਾਅਦ ਜਿਹੜਾ ਮੇਰਾ ਪਾਉਣ ਨੂੰ ਜਿਹੜਾ ਮਨ ਕਰਨ ਲੱਗ ਗਿਆ ਕਿ ਬਹੁਤ ਸੋਹਣੇ ਬਣ ਗਏ ਤਿੰਨੋਂ ਸੂਟ। ਤੇ ਜਿਹੜਾ ਇਹ ਵਾਲਾ ਇਹਦੇ ਆਪਾਂ ਜ਼ਿਆਦਾ ਕੀਤਾ ਹੈਗਾ, ਤੇ ਕਿਉਂਕਿ ਵਾਈਟ ਹੈ ਜਿਹੜੀ ਉਹ ਮੇਰੇ ਕੋਲ ਕਾਫੀ ਪਿਆ ਸੀਗਾ ਕੱਪੜਾ, ਤੇ ਬਹੁਤ ਸੋਹਣੇ ਸੂਟ ਬਣ ਕੇ ਜਿਹੜੇ ਰੈਡੀ ਹੋਏ ਆ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਆਪਣੇ ਸੂਟ ਜਿਹੜੇ ਬਣਾਉਣ ਦੇ ਵਿੱਚ ਹੈਲਪ ਹੋਊਗੀ, ਹਨਾ, ਇੱਕ ਆਈਡੀਆ ਮਿਲ ਗਿਆ ਹੋਣਾ ਕਿ ਤੁਸੀਂ ਇਸ ਤਰ੍ਹਾਂ ਜਿਹੜਾ ਤੁਹਾਡੇ ਕੋਲ ਵੀ ਕੋਈ ਐਕਸਟਰਾ ਫੈਬਰਿਕ ਪਿਆ ਹੋਣਾ, ਕੋਈ ਜਾਲੀ ਪਈ ਹੋਣੀ, ਕੋਈ ਨੈੱਟ ਪਿਆ ਹੋਣਾ, ਹਨਾ, ਤਾਂ ਤੁਸੀਂ ਉਹਨੂੰ ਯੂਜ਼ ਕਰਕੇ ਜਿਹੜਾ ਆਪਣੇ ਸੂਟ ਨੂੰ ਇੱਕ ਡਿਜ਼ਾਈਨਰ ਜਿਹੀ ਲੁੱਕ ਦੇ ਸਕਦੇ ਹੋਗੇ, ਸੋਹਣਾ ਬਣਾ ਸਕਦੇ ਹੋ ਆਪਦੇ ਸੂਟ ਨੂੰ। ਇੱਕ ਵਾਰ ਫਿਰ ਤੋਂ ਮੈਂ ਦਿਖਾਉਣੀ ਆ ਕਿਉਂਕਿ ਇਹ ਮੇਰਾ ਫੇਵਰੇਟ ਸੂਟ ਹੈਗਾ, ਬਹੁਤ ਸੋਹਣਾ ਬਣ ਗਿਆ ਇਹ, ਨਾਲੇ ਨੀਵਾਂ ਹੋ ਗਿਆ। ਜੇ ਤੁਹਾਡੇ ਸੂਟ ਕੋਈ ਉੱਚਾ ਹੋ ਰਿਹਾ ਨਾ, ਨਾਲ ਨਾਲ ਨੀਵਾਂ ਹੋ ਜਾਊਗਾ ਤੇ ਨਾਲ ਨਾਲ ਇੱਕ ਸੋਹਣਾ ਡਿਜ਼ਾਈਨ ਵੀ ਬਣ ਜਾਊਗਾ। ਠੀਕ ਹੈ ਜੀ। ਤੇ ਹੁਣ ਮੇਰੇ ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਨਾਲ ਨਾਲ ਸੋਹਣਾ ਜਿਹਾ ਕਮੈਂਟ ਕਰ ਦਿਓ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ। ਤੇ ਹੁਣ ਮਿਲਾਂਗੇ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।